Aam Aadmi party ਦੇ ਕਾਰਜਕਾਰੀ ਪ੍ਰਧਾਨ ਅਤੇ ਅ, ਬੁਢਲਾਡਾ ਤੋਂ MLA Budhram ਜੀ ਸਾਡੇ ਨਾਲ ਮੌਜੂਦ ਨੇ। Jalandhar ਵਿੱਚ ਇਸ ਵਕਤ ਸਿਆਸੀ ਅਖਾੜਾ ਪੂਰਾ ਭਖਿਆ ਹੋਇਆ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, Jalandhar ਵਿੱਚ ਇਸ ਵਕਤ ਵੇਖ ਰਹੇ ਹੋ ਚੁਣਾਵੀ ਮੁਹਿੰਮ ਚੱਲ ਰਹੀ ਹੈ, ਕਿਸ ਤਰੀਕੇ ਦਾ ਰਿਸਪੌਂਸ ਲੱਗ ਰਿਹਾ Jalandhar ਦਾ?
ਦੇਖੋ ਜੀ, ਗੱਲ ਇਹ ਹੈ, ਜਿਹੜਾ ਚੁਣਾਵੀ ਮਾਹੌਲ ਹੁੰਦਾ ਵੈਸੇ ਹੀ ਭਖਿਆ ਹੁੰਦਾ, ਪਰ ਜਦੋਂ ਸਪੈਸ਼ਲ ਕੋਈ ਬਾਈ ਇਲੈਕਸ਼ਨ ਹੋ ਜੇ, ਕਿਸੇ ਇੱਕ ਸੀਟ ਦੀ ਹੋ ਜੇ ਪੰਜਾਬ ਦੇ ਵਿੱਚੋਂ, ਤਾਂ ਉਹਦਾ ਮਹੱਤਵ ਹੋਰ ਵੱਧ ਜਾਂਦਾ ਹੈ। ਸੋ ਭਾਵੇਂ ਮਾੜੀ ਗੱਲ ਹੈ, ਬਹੁਤ ਮੰਦਭਾਗੀ ਗੱਲ ਹੈ ਵੀ ਕੋਈ ਬੰਦਾ ਜਿਹੜਾ ਪਹਿਲਾਂ ਐਮ ਐਲ ਏ ਸੀਗਾ, ਦੋ ਸਾਲ ਰਿਹਾ, ਉਹ ਪਾਰਟੀ ਬਦਲ ਗਿਆ ਅਤੇ ਬਦਲਣ ਤੋਂ ਬਾਅਦ ਉਹਨੇ ਦੁਬਾਰਾ ਅਸਤੀਫਾ ਦੇ ਦਿੱਤਾ, ਉਹਦੇ ਬਾਅਦ ਬਾਈ ਇਲੈਕਸ਼ਨ ਹੋ ਗਈ। ਹੁਣ ਲੋਕਾਂ ਦਾ ਜਿਹੜਾ ਭਾਰ ਹੈ, ਵਿੱਤੀ ਭਾਰ ਪੰਜਾਬ ਦੇ ਉੱਤੇ ਉਹਦੇ ਪਿਆ, ਉਹ ਲੋਕਾਂ 'ਤੇ ਪਊਗਾ। ਕੁਦਰਤੀ ਗੱਲ ਹੈ, ਪੰਜਾਬ ਦਾ ਇਕੱਲਾ ਇਕੱਲਾ ਜਿਹੜਾ ਪੈਸਾ ਹੈ, ਇੱਥੇ ਲੋਕ ਭਲਾਈ 'ਤੇ ਕੰਮ ਕਰਨਾ ਸੀ, ਕਿੱਥੇ ਇਹਦੇ ਅਰੇਂਜਮੈਂਟ 'ਤੇ ਹੋਇਆ ਗੱਲ। ਠੀਕ ਹੈ ਵੀ ਕਈ ਵਾਰੀ ਇਹ ਗੱਲ ਹੋ ਜਾਂਦੀ ਹੈ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਲੋਕਾਂ ਦੇ ਮਸਲੇ ਨੇ ਉਹ ਜ਼ਿਆਦਾ ਨੇੜੇ ਤੇ ਸਰਕਾਰ ਦੇਖ ਲੈਂਦੀ ਹੈ। ਸੋ ਉਹ ਵੀ ਅਸੀਂ ਦੇਖ ਰਹੇ ਹਾਂ ਸਾਰਾ ਪੰਜਾਬ ਦੀ ਆਮ ਆਦਮੀ ਪਾਰਟੀ ਦਾ, ਕਿਉਂਕਿ ਸੀਟ ਸੀ, ਇਸ ਕਰਕੇ ਆਮ ਆਦਮੀ ਪਾਰਟੀ ਦਾ ਦਾਇਤਵ ਹੈ ਵੀ ਉਹ ਇਹ ਸੀਟ ਦੇ ਉੱਤੇ ਪੂਰੇ ਜ਼ੋਰ ਲਾਵੇ। ਸੋ ਅੱਜ ਮੁੱਖ ਮੰਤਰੀ ਸਾਹਿਬ ਆਪਣੇ ਸਣੇ ਪਰਿਵਾਰ ਇੱਥੇ ਬੈਠੇ ਨੇ, ਸਾਰੇ ਉਹਨਾਂ ਦੇ ਮਿਨਿਸਟਰ ਸਾਹਿਬਾਨ, ਸਾਰੇ ਐਮ ਐਲ ਏ ਸਾਹਿਬਾਨ, ਚੇਅਰਮੈਨ, ਜਿਹੜੇ ਵਰਕਰ ਨੇ, ਹਾਰਡਕੋਰ ਵਰਕਰ ਨੇ, ਉਹ ਸਾਰੇ ਇੱਥੇ ਕੰਮ ਕਰ ਰਹੇ ਨੇ। ਬਹੁਤ ਵਧੀਆ ਉਹ ਹੈ ਸਾਡਾ ਬਾਈ ਇਲੈਕਸ਼ਨ ਦੇ ਵਿੱਚ, ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਸਾਡੀ ਮੈਂ ਜਿਹੜੀ ਦੇਖੀ ਹੈ ਉਹ ਇਹ ਸੀ ਕਿ ਵਰਕਰ ਸਾਡੇ ਇਸ ਦੁਆਬੇ ਦੇ ਵਿੱਚ ਇਕੱਲੇ ਇਕੱਲੇ ਘਰ ਤੱਕ ਸਾਡੀਆਂ ਪ੍ਰਾਪਤੀਆਂ ਲਿਜਾਣ ਕੇ ਨਹੀਂ ਜਾ ਸਕੇ, ਇਸ ਕਰਕੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਮਾਨ ਸਾਹਿਬ ਸਰਕਾਰ ਨੇ ਕੀ ਕੁਛ ਕੀਤਾ। ਸੋ ਅੱਜ ਜਦੋਂ ਅਸੀਂ ਇਕੱਲੇ ਇਕੱਲੀ ਗੱਲ ਹੁਣ ਦੱਸੀ ਹੈ, ਇਕੱਲੇ ਇਕੱਲੇ ਵਰਕਰਾਂ ਨੇ ਇਕੱਲੇ ਇਕੱਲੇ ਘਰਾਂ 'ਚ ਮਿਲੇ ਹਾਂ ਅਸੀਂ, ਤਾਂ ਉਹਨਾਂ ਨੂੰ ਬੜਾ ਹੋਇਆ ਵੀ ਯਾਰ ਇਹ ਤਾਂ ਸਰਕਾਰ ਤਾਂ ਪਿਛਲੇ ਪਝੱਤਰ ਸਾਲਾਂ ਦੀ ਸਰਕਾਰ ਤੋਂ ਕਿਤੇ ਵਧੀਆ ਕਾਰਗੁਜ਼ਾਰੀ ਵਾਲੀ ਸਰਕਾਰ ਹੈ। ਸੋ ਅੱਜ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਆਮ ਆਦਮੀ ਪਾਰਟੀ ਵੱਲ ਹੈ। ਇੱਥੇ ਸੀਟ ਅਸੀਂ ਜਿਹੜਾ ਮਹਿੰਦਰ ਭਗਤ ਹੈ ਉਹ ਵਧੀਆ ਲੀਡ ਲੈ ਕੇ ਜਿੱਤੂਗਾ।
ਅ, ਸੁਸ਼ੀਲ ਕੁਮਾਰ ਰਿੰਕੂ ਨੂੰ ਥੋੜ੍ਹਾ ਟਾਈਮ ਪਹਿਲੇ ਬੜਾ ਜ਼ੋਰ ਲਾ ਕੇ ਜਿਤਾਇਆ ਸੀਗਾ, ਮੁੱਖ ਮੰਤਰੀ ਸਾਹਿਬ ਨੇ ਬੜਾ ਜ਼ੋਰ ਲਾਇਆ, ਸਾਰੀ ਪਾਰਟੀ ਨੇ ਬਹੁਤ ਜ਼ੋਰ ਲਾਇਆ, ਪਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪਾਰਟੀ ਛੱਡੀ ਉਹਨਾਂ ਨੇ, ਤਾਂ ਕੀ ਲੱਗਦਾ ਹੈ ਲੋਕਾਂ ਦਾ ਕਿਤੇ ਮਨੋਬਲ ਟੁੱਟਿਆ ਉਸ ਦੌਰਾਨ ਵੀ ਪਹਿਲੇ ਇੰਨਾ ਜ਼ੋਰ ਲਾਇਆ ਸੀਗਾ, ਉਹ ਪਾਰਟੀ ਛੱਡ ਗਿਆ, ਹੁਣ ਫਿਰ ਕੈਂਡੀਡੇਟ ਹੈ?
ਦੇਖੋ ਜੀ, ਇਹੋ ਜਿਹੇ ਬੰਦੇ ਨੇ ਨਾ ਪਾਰਟੀ ਦੇ ਵਿੱਚ ਜਿਹੜੀਆਂ ਇੱਕ ਪਾਰਟੀ ਪੋਲੀਟਿਕਸ ਹੈ, ਵੈਸੇ ਤਾਂ ਪਾਰਟੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਹੁੰਦੇ ਰਹਿੰਦੇ ਨੇ, ਕੋਈ ਫਰਕ ਨਹੀਂ ਪੈਂਦਾ, ਇਹ ਇੱਕ ਰੂਟੀਨ ਮੈਟਰ ਹੈ। ਪਰ ਜਿਸ ਤਰ੍ਹਾਂ ਦਾ ਉਹਨੂੰ ਇੱਕ ਪਾਰਟੀ ਨੇ ਇੱਕ ਐਮ ਐਲ ਏ, ਹਾਰੇ ਹੋਏ ਐਮ ਐਲ ਏ ਚੱਕ ਕੇ ਐਮ ਪੀ ਬਣਾਤਾ, ਤਾਂ ਉਹਦਾ ਫਰਜ਼ ਬਣਦਾ ਸੀ ਉਹ ਆਪਣੇ ਕਿਰਦਾਰ ਦਾ ਸਹੀ ਮੁੱਲ ਪਾਉਂਦਾ ਰਹਿਣਾ ਚਾਹੀਦਾ ਸੀ। ਜੇ ਨਹੀਂ ਰਿਹਾ ਤਾਂ ਅੱਜ ਕੀ ਖੱਟਿਆ ਉਹਨੇ? ਚਲੋ ਜੇ ਉੱਧਰ ਗਿਆ, ਅਸੀਂ ਵੀ ਟਿਕਟ ਦਿੱਤੀ ਸੀ, ਸਾਡੀ ਟਿਕਟ ਲੈ ਕੇ ਉਹਨੇ ਛੱਡ ਦੇਣੀ, ਇਹ ਬਹੁਤ ਵੱਡਾ ਇੱਕ ਧੋਖਾ ਕੀਤਾ ਲੋਕਾਂ ਦੇ ਨਾਲ। ਪੁਰਾਣੇ ਜਿਹੜਾ ਉਹਦਾ ਹੈਗਾ ਸੀ ਉਹਨਾਂ ਦਾ, ਲੋਕਾਂ ਨੇ ਤੇ ਭਰੋਸਾ ਕੀਤਾ ਸੀ, ਉਹ ਭਰੋਸੇ ਨੂੰ ਤੋੜਿਆ, ਇਹ ਗੱਲ ਮਾੜੀ ਗੱਲ ਕੀਤੀ। ਫਿਰ ਹੁਣ ਕਿਹੜਾ ਉਸ ਜਿੱਤ ਗਿਆ? ਜੇ ਹਾਰਨਾ ਹੀ ਸੀ ਤਾਂ ਸਾਡੀ ਪਾਰਟੀ ਦੇ ਵਿੱਚ ਰਹਿੰਦਾ, ਸਾਡੀ ਸਰਕਾਰ ਸੀ, ਸਾਡੀ ਸਰਕਾਰ ਦੇ ਕੰਮ ਬੋਲਦੇ ਸੀ, ਅਸੀਂ ਜਿੱਥੇ ਜਿਤਾਇਆ ਸੀ ਪਿਛਲੀ ਵਾਰੀ, ਇਸ ਵਾਰੀ ਲਾਜ਼ਮੀ ਜਿੱਤਦਾ ਹੋ ਜੋ ਹੁੰਦਾ, ਕੋਈ ਪ੍ਰੋਬਲਮ ਨਹੀਂ ਸੀਗੀ। ਸੋ ਉਹਨਾਂ ਦਾ ਜਿਹੜਾ ਜਿਹੇ ਉਹਨੇ ਕੀਤਾ ਉਹਨੇ ਭਰ ਲਿਆ, ਉਹਦਾ ਆਪਾਂ ਕੀ ਕਹਿ ਸਕਦੇ ਹਾਂ। ਦੇਖੋ, ਹਰੇਕ ਬੰਦੇ ਨੂੰ ਲੋਕ ਜਾਣਦੇ ਆ, ਲੋਕਾਂ ਤੋਂ ਕੋਈ ਗੱਲ ਮਤਲਬ ਇੱਧਰ ਉੱਧਰ ਨਹੀਂ ਹੈਗੀ।
ਉਹ ਭਾਵੇਂ ਉਹ ਸ਼ਸ਼ੀ ਰਿੰਕੂ ਹੈ, ਭਾਵੇਂ ਪਿਛਲਾ ਉਤਰਾ ਅੰਗੁਰਾਲ ਹੈ ਜਾਂ ਭਗਤ ਜੀ ਨੇ, ਤਾਂ ਇਹ ਸਾਰੇ ਲੋਕਾਂ ਨੂੰ ਪਤਾ ਕੋਈ ਕਿਸ ਚੀਜ਼ ਹੈ। ਸਰਕਾਰਾਂ ਪਿਛਲੇ ਪਝੱਤਰ ਸਾਲ ਤੋਂ ਕੀ ਕੰਮ ਕਰ ਰਹੀਆਂ ਨੇ। ਮੈਂ ਇਸ ਦਿਨਾਂ ਦੇ ਵਿੱਚ ਇੱਥੇ ਆ ਕੇ ਦੇਖਿਆ ਵੀ ਜਿਹੜਾ ਪਛੜਾ ਇਲਾਕਾ ਪੂਰਾ ਇਹ ਜਲੰਧਰ ਵੈਸਟ ਹੈ, ਤਾਂ ਪਝੱਤਰ ਸਾਲ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ, ਸਾਡੀ ਤਾਂ ਢਾਈ ਸਾਲ ਦੀ ਆਈ ਹੈ, ਉਹਨਾਂ ਨੇ ਕੀ ਰੰਗ ਲਾਇਆ ਇੱਥੇ? ਲੋਕਾਂ ਦੇ ਪੰਦਰਾਂ ਬਾਈ ਪੰਦਰਾਂ ਦੇ ਵਿੱਚ, ਦਸ ਬਾਈ ਪੰਦਰਾਂ ਦੇ ਮਕਾਨ ਨੇ, ਵਿੱਚ ਹੀ ਬਾਥਰੂਮ ਹੈ, ਵਿੱਚ ਹੀ ਲੈਟਰਨ ਹੈ, ਬਾਹਰ ਲੜਕੀਆਂ ਨਹਾਉਂਦੀਆਂ ਨੇ ਇੱਕ ਓਟਾ ਕਰਕੇ। ਤੁਸੀਂ ਉਹਨਾਂ ਨੂੰ ਬੇਸਿਕ ਸਹੂਲਤਾਂ ਤੋਂ ਵਾਂਝੇ ਕਰ ਰੱਖਿਆ। ਔਰ ਵੱਡੀ ਗੱਲ ਹੈ ਵੀ ਤੁਸੀਂ ਨਸ਼ਿਆਂ ਦੇ ਨਾਲ ਉਹਨਾਂ ਨੂੰ ਪਿਆ ਕੇ ਜਾਂ ਨਸ਼ੇ ਦੇ ਕੇ ਤੁਸੀਂ ਉਹਨਾਂ ਨੂੰ ਆਪਣੇ ਕੱਖਾਂ ਤੋਂ ਮਤਲਬ ਹੌਲੇ ਕਰ ਦਿੱਤਾ। ਇਹ ਬਹੁਤ ਮਾੜੀ ਹੈ ਪਿਛਲੀ ਸਰਕਾਰਾਂ ਦੀ। ਲੋਕਾਂ ਦੀ ਢਾਈ ਸਾਲ ਦੀ ਸਰਕਾਰ ਜਿਹੜੀ ਹੈਗੀ ਹੈ, ਅਸੀਂ ਚੰਗੇ ਸਿਹਤ ਐਜੂਕੇਸ਼ਨ ਵਾਸਤੇ ਇੱਥੇ ਇੱਕ ਸੌ ਵੀਹ ਫੁੱਟੀ ਰੋਡ 'ਤੇ ਅਸੀਂ ਖੋਲ੍ਹਿਆ ਮੁਹੱਲਾ ਕਲੀਨਿਕ, ਫਰੀ ਦਵਾਈਆਂ ਮਿਲਦੀਆਂ ਨੇ, ਟੈਸਟ ਫਰੀ ਹੁੰਦੇ ਨੇ, ਸਕੂਲਾਂ ਦਾ ਹਾਲਤ ਵਧੀਆ ਕਰ ਰਹੇ ਹਾਂ। ਸਾਰਿਆਂ ਨਾਲੋਂ ਵੱਡੀ ਗੱਲ ਹੈਗੀ ਵੀ ਘਰ ਘਰ ਦੇ ਵਿੱਚ ਜਿਹੜੀ ਬਿਜਲੀ ਆ ਉਹ ਫਰੀ ਜਾ ਰਹੀ ਹੈ। ਲੋਕਾਂ ਨੂੰ ਇਸ ਗੱਲ ਦਾ ਜੋ ਦੱਸਿਆ ਅਸੀਂ ਤਾਂ ਉਹ ਹੈਰਾਨ ਮੰਨ ਕੇ ਗੱਲ, ਸਾਨੂੰ ਯਾਰ ਗੱਲ ਤਾਂ ਪੱਕੀ ਹੈ, ਸਾਨੂੰ ਤਾਂ ਇਸ ਐਡਾ ਵੱਡਾ ਸਾਨੂੰ ਫਾਇਦਾ ਕੀਤਾ ਹੈ, ਸੱਠ ਸੱਤਰ ਹਜ਼ਾਰ ਰੁਪਇਆ ਬਚਾਇਆ ਸਾਨੂੰ ਇੱਕ ਸਾਲ ਦਾ ਸਰਕਾਰ ਨੇ, ਅਸੀਂ ਤਾਂ ਵੋਟ ਦਾ ਮੁੱਲ ਤਾਰਨਾ ਚਾਹੀਦਾ। ਔਰ ਬਿਆਲੀ ਹਜ਼ਾਰ ਨੌਕਰੀਆਂ ਮਿਲੀਆਂ, ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ। ਆਪਾਂ ਦੇਖਿਆ ਸਾਰਾ ਪਿਛਲੇ ਵਾਰ ਕੀ ਹੁੰਦਾ, ਲੋਕ ਲੀਡਰਾਂ ਦੇ ਮਗਰ ਲੋਕ ਕਾਰਾਂ ਲੈ ਕੇ ਭੱਜਦੇ ਹੁੰਦੇ, ਅਤੇ ਹੁਣ ਨਹੀਂ ਇਹ ਹੈਗਾ ਗੱਲ। ਸੋ ਸਰਕਾਰਾਂ ਦੀ ਕੰਮ ਕੰਮ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕਾਰਗੁਜ਼ਾਰੀ ਦੀ ਕੋਈ ਘਾਟ ਨਹੀਂ ਹੈ। ਸਿਰਫ ਲੋਕਾਂ ਤੱਕ ਲਿਜਾਣ ਦੀ ਗੱਲ ਸੀ, ਉਹ ਅਸੀਂ ਐਤਕੀ ਲੈ ਗਏ ਅਤੇ ਲੋਕਾਂ ਨੇ ਸਾਡਾ ਸਮਰਥਨ ਦਿੱਤਾ।
ਇਸ ਇਲਾਕੇ ਕਈ ਇਲਾਕੇ ਇਹੋ ਜਿਹੇ ਨੇ ਜਿਹੜੇ ਕਾਫੀ ਪਛੜੇ ਹੋਏ ਨੇ, ਜਿੱਥੇ ਕਿ ਤਕਰੀਬਨ ਹਰ ਇੱਕ ਸਮੱਸਿਆ ਜਿਹੜੀ ਉੱਥੇ ਹੈਗੀ ਹੈ। ਕੋਈ ਰੂਟ ਮੈਪ ਬਣਾਇਆ ਗਿਆ ਵੀ ਜੇਕਰ ਪਾਰਟੀ ਜਿੱਤ ਜਾਂਦੀ ਹੈ, ਤੁਹਾਡਾ ਕੈਂਡੀਡੇਟ ਜਿੱਤ ਜਾਂਦਾ ਹੈ, ਸਭ ਤੋਂ ਪਹਿਲੇ ਦਰ ਤੇ ਕਿਹੜੇ ਕੰਮ ਕੀਤੇ ਜਾਣਗੇ?
ਬਿਲਕੁਲ ਜੀ ਬਿਲਕੁਲ ਸਰ, ਸੀਐਮ ਸਾਹਿਬ ਨੇ ਖੁਦ ਵੇਖ ਲਿਆ। ਇੱਕ ਤਾਂ ਹੁੰਦਾ ਨਾ ਵੀ ਅਸੀਂ ਦੇਖਿਆ, ਵਰਕਰਾਂ ਨੇ ਵੇਖਿਆ ਜਾਂ ਕੁਛ ਪਤਾ ਹੈ, ਸੀਐਮ ਸਾਹਿਬ ਤੇ ਉਹਦੀ ਪੂਰੀ ਟੀਮ ਸਰਕਾਰ ਇੱਥੇ ਬੈਠੀ ਹੈ, ਉਹਨਾਂ ਨੇ ਖੁਦ ਵੇਖ ਲਿਆ, ਉਹਨਾਂ ਨੇ ਰੋਡ ਮੈਪ ਬਣਾਇਆ ਬਕਾਇਦਾ। ਇਸ ਤੋਂ ਬਾਅਦ ਤੁਸੀਂ ਦੇਖੋਗੇ, ਇਸ ਤੋਂ ਕਰਨ ਤੋਂ ਬਾਅਦ ਅਸੀਂ ਭਗਤ ਜੀ ਨੂੰ ਕਹਾਂਗੇ ਜਿੱਤਣ ਤੋਂ ਬਾਅਦ ਵੀ ਤੁਹਾਡੀ ਹਿੰਮਤ ਹੈ, ਸਰਕਾਰਾਂ ਦੇ ਫੰਡ ਦੀ ਘਾਟ ਨਹੀਂ ਹੈ, ਤੁਸੀਂ ਮਾਨ ਸਾਹਿਬ ਦੇ ਨਿੱਜੀ ਨੋਟਿਸ ਵਿੱਚ ਗੱਲ ਹੈਗੀ ਹੈ, ਤੁਹਾਨੂੰ ਜਾਓਗੇ ਤੁਹਾਨੂੰ ਫੰਡ ਤੋਂ ਮਾਨ ਸਾਹਿਬ ਇਨਕਾਰ ਨਹੀਂ ਕਰਨਗੇ, ਠੀਕ ਹੈ ਨਾ? ਉਹ ਹੋ ਜਾਊਗਾ ਜੀ ਗੱਲ, ਕੋਈ ਨਹੀਂ, ਬੰਦਾ ਵਧੀਆ ਹੈ ਜਿਹੜਾ ਸਾਡਾ ਐਮ ਐਲ ਏ ਹੈ, ਅੱਛੀ ਹੈ, ਉਹਦੀ ਭਗਤ ਬਰਾਦਰੀ ਬਹੁਤ ਵੱਡੀ ਪੱਧਰ ਤੋਂ ਸਪੋਰਟ ਕਰ ਰਹੀ ਹੈ। ਸੋ ਸਾਨੂੰ ਪੂਰੀ ਆਸ ਹੈ ਕਿ ਅਸੀਂ ਚੰਗੀ ਮਾਰਜਨ ਦੇ ਨਾਲ ਹੀ ਸੀਟ ਜਿੱਤਾਂਗੇ।
ਅੱਛਾ, ਜਲੰਧਰ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਜਲੰਧਰ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਦੇਖੋ ਲੜਾਈ ਕਿਰਦਾਰਾਂ ਦੀ ਹੈ, ਜਿਹੜਾ ਬੰਦਾ ਤੁਹਾਡੀ ਵੋਟ ਦਾ ਸਹੀ ਮੁੱਲ ਨਹੀਂ ਪਾਉਂਦਾ ਉਹਨੂੰ ਸਬਕ ਸਿਖਾ ਦਿਓ, ਬਸ ਇਹੀ ਹੈ।
Thank you very much. ਸਾਡੇ ਨਾਲ Budhram ਜੀ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ ਤੇ ਦੂਜੇ ਪਾਸੇ ਕੈਂਪੇਨ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ ਅਤੇ ਇਸ ਵਕਤ ਅਸੀਂ ਜਲੰਧਰ ਵਿੱਚ ਮੌਜੂਦ ਸੀਗੇ, ਜਿੱਥੇ ਕਿ ਉਹ ਖੁਦ ਵਿਜ਼ਿਟ ਕਰ ਰਹੇ ਨੇ। ਤਕਰੀਬਨ ਸਾਰੀ ਸਮੱਸਿਆਵਾਂ ਜਿਹੜੀਆਂ ਨੇ ਉਹ ਇਸ ਵਕਤ ਦੱਸਦੇ ਨੇ ਕਿ ਸੀਐਮ ਸਾਹਿਬ ਦੇ ਧਿਆਨ ਵਿੱਚ ਨੇ। ਜਿਵੇਂ ਹੀ ਇੱਥੋਂ ਦਾ ਐਮਐਲਏ ਜਿੱਤ ਜਾਂਦਾ ਹੈ, ਕੈਂਡੀਡੇਟ ਜਿੱਤ ਜਾਂਦਾ, ਤਾਂ ਸਾਰੀ ਸਮੱਸਿਆਵਾਂ ਦਾ ਸਮਾਧਾਨ ਜਿਹੜਾ ਹੈਗਾ ਪਹਿਲੇ ਦਰ ਤੇ ਕੀਤਾ ਜਾਵੇਗਾ। ਫਿਲਹਾਲ ਵੇਖਦੇ ਹਾਂ ਅਗਲੀ ਤਸਵੀਰ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।